ਸਵਾਗਤ ਹੈ ਦੋਸਤੋ ਤੁਹਾਡਾ Khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ ਸ਼ਹਿਰ ਪੱਟੀ ਤੋਂ, ਜ਼ਿਲ੍ਹਾ ਤਰਨਤਾਰਨ, ਵੀਰ ਨਿਤਿਨ ਦੇ ਘਰੋਂ ਦੋਸਤੋ ਅੱਜ ਦੀ ਆਪਾਂ ਵੀਡੀਓ ਬਣਾ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਵੇਖ ਕੇ ਇਹ ਗਾਂ ਦਿਖਾਉਣੀ ਹੈ, ਚੰਗੇ ਕੱਦ ਕਾਠ ਦੀ ਹੈ, ਚੰਗੇ ਦੁੱਧ ਵਾਲੀ ਹੈ। ਸੂਈ ਨੂੰ ਦੋਸਤੋ 4 ਦਿਨ ਹੋ ਗਏ, ਬੱਚਾ ਨੇ ਵੱਛਾ ਦਿੱਤਾ ਵਾ। ਡਿਟੇਲ ਆਪਾਂ ਸਾਰੀ ਵੀਰ ਤੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ, ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਜੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਸ ਗਾਂ ਦੀ।
ਆਹ ਹੁਣ ਕੁੜੀ ਆ ਬਾਬਾ ਛੱਕ ਡਾਤਾ ਨੇ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਵਧੀਆ ਜੀ, ਵਧੀਆ। ਆਪਣਾ ਐਡਰੈਸ ਬੋਲ ਦਿਓ ਜੀ।
ਐਡਰੈਸ ਆਪਣਾ ਸ਼ਹਿਰ ਪੱਟੀ ਹੈ ਜੀ।
ਹਾਂਜੀ।
ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਪੱਟੀ ਹੈ ਤੇ ਜਿਹੜੀ ਮੇਨ ਵਿਜ਼ਿਟ ਕਰਨੀ ਪੈਣੀ ਉਹ ਚੁਬਾਰਾ ਸਾਹਿਬ ਗੁਰਦੁਆਰਾ ਪੱਟੀ ਸ਼ਹਿਰ ਦੇ ਵਿੱਚ ਹੈ।
ਠੀਕ ਹੈ ਜੀ।
ਹਾਂਜੀ।
ਆਪਣਾ ਫੋਨ ਨੰਬਰ ਬੋਲੋ।
ਫੋਨ ਨੰਬਰ ਆਪਣਾ ਹੈਗਾ 98768 84460।
ਠੀਕ ਹੈ ਜੀ। ਅੱਜ ਇੱਕੋ ਗਾਂ ਹੈ?
ਹਾਂਜੀ, ਇੱਕ ਹੀ ਗਾਂ ਵਿਖਾਵਾਂ, ਬਾਕੀ ਵਿਕੀਆਂ ਹੋਈਆਂ ਵਿੱਚੋਂ ਬਹੁਤ ਨੇ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਸੂਈ?
ਇਹਨੂੰ ਸੂਈ ਨੂੰ ਚੌਥਾ ਦਿਨ ਹੈ ਜੀ।
ਦੁੱਧ ਕਿੰਨਾ?
ਦੁੱਧ ਇਸ ਟਾਈਮ 20 ਲਾਗੇ ਬੰਨੇ ਬੋਲਾ ਤਿਆਰ ਹੈ ਜੀ।
ਤਿਆਰ ਹੈ।
ਹਾਂਜੀ।
ਬੱਚਾ?
ਬੱਚਾ ਇਹਦੇ ਪਿੱਛੇ ਵੱਛਾ ਹੈ, ਉਹ ਪਿੱਛੇ ਖੜਾ ਡੱਬਾ।
ਠੀਕ ਹੈ, ਠੀਕ ਹੈ ਜੀ। ਖੋਲੋ ਇਹਨੂੰ। 4 ਦਿਨ ਦੋਸਤੋ ਸੂਈ ਨੂੰ ਹੋ ਗਏ ਆ। ਬੌਲਾ ਜਿਹੜਾ ਵੀਰ ਦੱਸਦਾ ਵੇਲੇ 20 ਦੇ ਲਗਭਗ ਤਿਆਰ ਹੈ। ਬੱਚਾ ਨੇ ਵੱਛਾ ਦਿੱਤਾ ਵਾ। ਚਵਾਈ ਇਹਦੀ ਹੋ ਗਈ ਵੀਰ ਕਿ ਹੋਣੀ ਹੈ? ਚਵਾਈ ਹੋਣੀ ਹੈ ਜੀ। ਚਵਾਈ ਦੋਸਤੋ ਜੀ ਇਹਦੀ ਗਾਂ ਦੀ ਹੋਣ ਵਾਲੀ ਬਾਕੀ ਹੈ। ਦੋਸਤੋ, ਅਡਰ ਕੁਆਲਿਟੀ ਗਾਂ ਨੇ ਕਾਫੀ ਵੱਡੀ ਤਿਆਰ ਕੀਤੀ ਹੈ। ਥਣ ਥੁਣ ਦੋਸਤੋ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਫਿਰ।
ਥਣ ਥੁਣ ਬਹੁਤ ਸੋਹਣਾ ਲੱਗਾ ਇਹਨੂੰ।
ਮਿਲਕ ਵੈਨ ਦੋਸਤੋ ਕਾਫੀ ਮੋਟੀ ਹੈ। ਮੋੜ ਲਾ ਜੀ, ਮੋੜ ਲਾ। ਫੇਸ ਕੁਆਲਿਟੀ ਦੋਸਤੋ ਚੈੱਕ ਕਰ ਲਓ ਜੀ। ਮੁੱਲ ਬਾਈ ਦਾ?
ਮੁੱਲ ਵੀ ਜੀ ਬੇਨਤੀ ਇਹ ਹੈ ਵੀ ਇਹ ਨਾ ਵੇਚਣ ਵਾਲਿਆਂ ਨੇ ਸੌਦਾ ਕਰਨ ਦਾ ਸੀ।
ਹਾਂਜੀ।
ਜੇ ਕੋਈ ਵੀਰ ਭਰਾ ਲੈਣ ਵਾਲਾ ਚਾਹਵਾਨ ਆ, ਉਹ ਫੋਨ ਲਾ ਕੇ ਮੁੱਲ ਪੁੱਛ ਲੇ।
ਹਾਂਜੀ, ਹਾਂਜੀ। ਮੁੱਲ ਫੋਨ ਤੇ ਹੋਊਗਾ?
ਹਾਂਜੀ, ਮੁੱਲ ਫੋਨ ਤੇ।
ਠੀਕ ਹੈ ਜੀ।
ਹਾਂਜੀ।
ਦੋਸਤੋ, ਮੁੱਲ ਵੀਰ ਕਹਿੰਦਾ ਆਪਾਂ ਫੋਨ ਤੇ ਕਰਾਂਗੇ, ਨੰਬਰ ਮੈਂ ਵੀਰ ਦਾ ਚਲਾ ਦੂੰਗਾ ਸਕਰੀਨ ਤੇ। ਵੀਰ ਨਾਲ ਦੋਸਤੋ ਗੱਲਬਾਤ ਕਰਕੇ ਤੁਸੀਂ ਮੁੱਲ ਕਰ ਸਕਦੇ ਜੇ। ਸੋ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।